ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਕੋਲ ਆਪਾਂ ਆਏ ਹਾਂ। ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਘਰ ਆ, ਜਿਹੜਾ ਅੰਮ੍ਰਿਤਸਰ ਦਾ ਇੰਟਰਨੈਸ਼ਨਲ ਏਅਰਪੋਰਟ ਹੈ ਜਿਹੜਾ, ਬਿਲਕੁਲ ਨਾਲ ਹੀ ਵੀਰ ਜੀ ਉਹਨਾਂ ਦੇ ਘਰ ਦੇ ਨਾਲ ਹੀ ਆ। ਤੇ ਅੱਜ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਹੀ ਸੂਈ ਆ ਤੇ ਬਾਕੀ ਸਾਰੀਆਂ ਹੀ ਗੱਭਣਾਂ ਵਾ। ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਨੋਰਮਲ ਰੇਟ 'ਚ ਅੱਜ ਤੁਹਾਨੂੰ ਦਿਖਾਉਣੀਆਂ। ਸੋਹਣੇ ਪਸ਼ੂ ਅੱਜ ਵੀਰ ਜੀ ਉਹਨਾਂ ਕੋਲ ਸਾਰੇ ਹੈ ਵੀ ਸਾਰੀਆਂ ਕ੍ਰੋਸ 'ਚ ਹੀ ਆ ਜਿਹੜੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ?
ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਵਧੀਆ ਭਾਜੀ।
ਉਦਣ ਵੱਡੀਆਂ ਮੱਝਾਂ ਵੇਚਤੀਆਂ ਫਿਰ,
ਮੈਂ ਨਾ ਭਾਜੀ ਘੰਟੇ 'ਚ ਹੀ ਤੇ
ਤੇ ਅੱਜ ਫਿਰ ਗਾਵਾਂ ਇਕੱਠੀਆਂ ਕਰ ਲਈਆਂ ਸਾਰੀਆਂ।
ਮੱਝ ਦਾ ਭਾਜੀ ਥੋੜਾ ਜਿਹਾ ਬਾਜ਼ਾਰ ਤੇਜ਼ ਜੋ ਲੱਭਦੀ ਘੱਟ ਆ ਮੱਝ, ਤੇ ਫਿਰ ਗਾਵਾਂ ਹੀ ਤਾਈਓ ਲਿਆਂਦੀਆਂ ਜੀ।
ਅੱਛਾ,
ਮੱਝ ਲੱਭਣ ਘੱਟ ਦਈ ਥੋੜੀ ਜਿਹੀ, ਬਹੁਤੇ ਨਿੱਕੇ ਨਿੱਕੇ ਹੀ ਤੇ।
ਠੀਕ ਆ। ਤੇ ਭਾਅ ਜਾਇਜ਼ ਗਾਵਾਂ ਦੇ ਅੱਜ? ਅੱਛਾ, ਚਲੋ ਨਾਮ ਦਾ ਨਾਮ ਦੱਸ ਦੋ ਫਿਰ।
ਹਾਂਜੀ, ਪਹਿਲਾਂ ਫੋਨਾਂ ਤੇ ਜਾਣਗੇ। ਨਾ ਭਾਜੀ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਅੱਛਾ, ਠੀਕ ਆ।
ਹਾਂਜੀ, ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਤੇ ਫੋਨ ਨੰਬਰ ਬੋਲਦਾ ਇੱਕ ਵਾਰੀ। ਠੀਕ ਹੈ। ਤੇ ਅੱਜ ਫਿਰ ਇੱਧਰ ਅੱਗੇ ਭਾਈ ਹੁਣਾਂ ਦੇ ਵੱਲ ਵੀਡੀਓ ਬਣਾਈ ਦੀ ਆ, ਕਦੀ ਇੱਧਰ ਤੇ ਕਦੀ ਉੱਧਰ ਹੈ ਨਾ, ਫਿਰ ਰਲ ਮਿਲ ਕੇ ਚਲੋ।
ਹਾਂਜੀ, ਇੱਦਾਂ ਹੀ ਭਾਜੀ। ਹਾਂਜੀ ਹਾਂਜੀ ਹਾਂਜੀ।
ਠੀਕ ਕਰੀਏ ਫਿਰ ਸ਼ੁਰੂ? ਤੇ ਚਲੋ ਸ਼ੁਰੂਆਤ ਫਿਰ ਜਿਹੜੀ ਹੈ।
ਆ ਭਾਜੀ ਚਾਰ ਦੰਦ ਜੇ ਵੱਛੀ ਪਹਿਲੇ ਸੂਏ ਜੇ, ਤੇ ਸੀਲ ਠੰਡੀ ਬਹੁਤ ਜ਼ਿਆਦਾ ਭਾਜੀ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜਾਓ।
ਅੱਛਾ, ਅਜੇ ਗੱਭਣ ਆ ਨਾ, ਪਹਿਲਾ ਸੂਆ ਇਹਨੇ ਸੂਣਾ ਹੈ। ਤੇ ਆਹ ਦੇਖ ਸਕਦੇ, ਜਿੱਧਰ ਮਰਜ਼ੀ ਥੱਲੇ ਬਹਿ ਜਾਓ, ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਹਾਂਜੀ, ਥਣ ਬੜਾ ਪਿਆ ਚੰਗਾ ਭਾਜੀ ਲੱਗਾ। ਹਾਂਜੀ, ਬੜੀ ਚੰਗੀ ਭਾਜੀ ਵੈੜ ਖੋਲ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਪਹਿਲੇ ਸੂਏ?
ਦੁੱਧ ਭਾਜੀ ਪਹਿਲੇ ਸੂਏ ਜ਼ਿਆਦਾ ਨਹੀਂ, ਤੇਰਾਂ ਚੌਦਾਂ ਲੀਟਰ ਕੱਢੀ ਜਾਊਗੀ, ਹਜੇ ਦਿਨ ਹਫਤਾ ਦਸ ਦਿਨ ਲੈ ਜੂਗੀ।
ਅੱਛਾ, ਖੋਲੋ ਫਿਰ, ਤੋਰ ਦਈਏ। ਅਜੇ ਪਹਿਲਾ ਹੀ ਸੂਆ ਇਹਨੇ ਸੂਣਾ ਹੈ
ਮੈਂ ਕਿਹਾ ਜਾਣ ਦੀ ਗੱਲ ਕਰਦੇ
ਤੇ ਦਿਨ ਵੀ ਅਜੇ ਖੜਦੀ ਆ। ਤੇ ਬਾਕੀ ਥੱਲੇ ਹਵਾਨਾ ਬੜਾ ਪਿਆਰਾ ਜਿਹਾ ਤਿਆਰ ਕਰਨਾ ਇਹਨੇ, ਕੰਪੈਕਟ ਜਿਹਾ ਜਿਹੜਾ। ਬਾਕੀ ਆਹ ਦੇਖ ਸਕਦੇ, ਫਿਕਸ ਜਿਹਾ ਹਵਾਨਾ ਜਿਹੜਾ ਦਹੀਂ ਬਣਾਉਣਾ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਭਾਜੀ ਦਾ ਪੰਜਾਹ ਹਜ਼ਾਰ ਕਰਦੇ ਜੇ, ਬਣੂ ਬਣੂ ਚੰਗੀ ਹੈ, ਢਿੱਲਾ ਮੱਲਾ ਪੰਤਾਲੀ ਦੀ ਦੇ ਦਈਏ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ? ਪੰਤਾਲੀ ਹਜ਼ਾਰ ਦੀ। ਕਿ ਛੋਟ ਛਾਟ ਕਰ ਦਈਏ ਵਿੱਚੋਂ ਹੋਰ?
ਹਾਂਜੀ, ਪੂਰੇ ਚਾਲੀ ਚੋਂ ਛੋੜ ਕਰ ਦਾਂਗੇ ਭਾਜੀ, ਦੇ ਦਾਂਗੇ।
ਅੱਛਾ, ਚਾਲੀ ਚੋਂ ਛੋਟ ਕਰ ਦੋਗੇ।
ਹਾਂਜੀ ਭਾਜੀ, ਬਰੀਡ ਬੜੀ ਇਹ ਪਰਖ ਵਾਲੇ ਬੰਦੇ ਭਾਜੀ ਵੱਛੀ ਖੜਨੀ ਆ, ਜਿਹੜੇ ਬੰਦੇ ਨੂੰ ਪਰਖਿਆ ਉਹਨੇ ਲੈਣੀ ਵੱਛੀ।
ਪੰਜਾਬ ਵਾਲੀ ਜਰਸੀ ਆ, ਪੂਰੀ ਨਿੱਗਰ ਜਰਸੀ ਹੈ ਜਿਹੜੀ। ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ, ਇਹ ਵੀ ਗੱਭਣ ਆ ਜਿਹੜੀ।
ਹਾਂਜੀ। ਇਹਦਾ ਭਾਜੀ ਸੂਆ ਇਹ ਦੂਜਾ, ਤੇ ਦਿਨ ਇਹ ਦਸ ਤੋਂ ਪੰਦਰਾਂ ਖੜਦੀ ਹਲੇ।
ਅੱਛਾ ਅੱਛਾ
ਹਾਂਜੀ, ਤੇ ਦੁੱਧ ਪਿਛਲੇ ਸੂਏ ਘਰ ਵਾਲਿਆਂ ਕਿਹਾ ਤੇਰਾਂ ਚੌਦਾਂ ਲੀਟਰ ਕੱਢਿਆ, ਤੇ ਗਰਮੀ ਗੁਰਮੀ ਜ਼ਿਆਦਾ ਨਹੀਂ ਤੇ ਚਲੋ ਇੰਨਾ ਹੀ ਚਵਾਈ ਜਾਵੇ ਵਾਧੂ।
ਅੱਛਾ, ਤੋਰੋ ਫਿਰ ਇਹਨੂੰ ਵੀ। ਖਾਣਾ ਇਹਦੇ ਵੀ ਦੇਖ ਸਕਦੇ ਲੱਗ ਦਾ। ਤੋਰ ਦੋ ਫਿਰ ਇਹਨੂੰ।
ਐਸ ਨਾਲ ਹੀ ਭਾਜੀ ਵੈੜ ਰੰਗ ਰੂਪ ਤੋਂ ਬੰਦਾ ਥੋੜੀ ਗਰਮੀ ਨਹੀਂ ਮਨਾਉਣ ਵਾਲੀ ਭਾਜੀ ਵੈੜ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਚਾਲੀ ਹਜ਼ਾਰ ਚੋਂ ਵੀਰ ਦਸ ਦਿਨ ਸਾਂਭ ਲੂਗਾ ਨਾ ਕੋਈ ਖੜ ਕੇ ਪੰਦਰਾਂ ਦਿਨ, ਪੰਜਾਹ ਹਜ਼ਾਰ ਦੀ ਗਾਂ ਵਿਕੂ।
ਅੱਛਾ, ਹਾਂਜੀ। ਤੇ ਫਿਰ ਚਾਲੀ 'ਚ ਕੋਈ ਥੋੜਾ ਹੋਰ ਛੱਡ ਦਈਏ ਕਿ ਹਜ਼ਾਰ ਹੋਰ ਛੱਡ ਦਈਏ?
ਦੋ ਛੱਡ ਦਈਏ, ਸੈਂਤੀ ਦੀ ਭਾਜੀ ਪੂਰੇ ਹੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਸੂਈ ਸਵਾਈ ਆ ਗਈ ਹੈ ਨਾ, ਇਹਦਾ ਬੱਚਾ ਆ ਜਿਹੜਾ ਇਹਦੇ ਮਗਰ ਵੱਛਾ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਥੱਲੇ ਭਾਜੀ ਦਸ ਲੀਟਰ ਐ ਖੁੱਲਾ ਦੁੱਧ ਜੇ ਤਿਆਰ, ਜਿਹੜਾ ਦੋ ਟਾਈਮ ਕੋਈ ਭਲਾ ਕੋਈ ਵੀਰ ਚੋਲੇ, ਚਾਰ ਟਾਈਮ ਚੋਲੇ।
ਤਿਆਰ ਜਿਹੜਾ ਬਿਲਕੁਲ। ਅੱਛਾ
ਤੇ ਸੂਈ ਨੂੰ ਅੱਜ ਹਫ਼ਤਾ ਦਾ ਦਸ ਦਿਨ ਹੋ ਗਏ ਜੀ।
ਅੱਛਾ।
ਹਾਂਜੀ, ਤੇ ਸੂਆ ਪਹਿਲਾ ਜੇ ਤੇ ਠੰਡੀ ਧੀਰੀ ਬਹੁਤ ਜ਼ਿਆਦਾ ਠੰਡੀ ਭਾਜੀ ਬਹੁਤ ਜ਼ਿਆਦਾ, ਪਸਮ ਕੇ ਥਣ ਭਾਜੀ ਹੋਰ ਕੱਢ ਜਾਂਦੀ ਵੈੜ।
ਬਾਕੀ ਇਹ ਕਿ ਜੇ ਕੋਈ ਸਾਂਭ ਕਰ ਲੂਗਾ ਤੇ ਥੋੜਾ ਬਹੁਤਾ ਦੁੱਧ ਹੋਰ ਵੀ ਵੱਧ ਸਕਦੀ ਹੈ। ਠੀਕ ਆ, ਤੋਰੋ ਫਿਰ ਇਹਨਾਂ ਨੂੰ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਸਵੇਰੇ ਛੇ ਵਜੇ ਚੋ ਕੇ ਭਾਜੀ ਲਿਆਂਦੀ ਵੈੜ।
ਅੱਛਾ,
ਇਹਦਾ ਮੁੱਲ ਵੀ ਚਾਲੀ ਹਜ਼ਾਰ ਜੀ,
ਤੇ ਵਿੱਚੋਂ ਕਿੰਨਾ ਛੱਡ ਦਈਏ?
ਤੁਸੀਂ ਦੱਸ ਦਿਓ।
ਦੋ ਹਜ਼ਾਰ ਛੱਡ ਦਈਏ?
ਹਾਂਜੀ, ਸੇਮ ਹੀ ਕਰਦੀ ਹੈ ਇਸਦਾ ਵੀ, ਤੇ ਸੈਂਤੀ ਦੀ ਇਹ ਦੇ ਦਾਂਗੇ।
ਦੋ ਹਜ਼ਾਰ ਛੱਡ ਦਈਏ? ਚਲੋ ਫਿਰ ਸੈਂਤੀ ਜਾਣ ਦਾ ਫਿਰ। ਠੀਕ ਹੈ ਜੀ।
ਇਹਦਾ ਵੀ ਭਾਜੀ ਸੈਂਤੀ ਤਿੰਨਾਂ ਜਿਹੜਾ ਮਰਜ਼ੀ ਵੀਰ ਕੋਲ ਲੈ ਜੇ, ਇਹ ਵੀ ਸੈਂਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹਦਾ ਵੀ ਸੈਂਤੀ।
ਇਹ ਵੀ ਠੰਡੀ ਬੜੀ ਜ਼ਿਆਦਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੂਜਾ ਸੂਆ ਹੈ ਭਾਜੀ, ਘਰ ਵਾਲਿਆਂ ਕਹਿ ਸਤਾਰਾਂ ਅਠਾਰਾਂ ਲੀਟਰ ਚੋਂਦੇ ਰਹੇ ਆ, ਹਜੇ ਕੱਚੀ ਐ ਵੀ ਥੋੜੀ ਜਿਹੀ ਦਸ ਪੰਦਰਾਂ ਦਿਨਾਂ ਦੀ।
ਅੱਛਾ, ਚਲੋ ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ, ਬਾਕੀ ਸੋਹਣੇ ਰੰਗ ਰੂਪ ਦੀ ਆ। ਤੇ ਇਹ ਕਿ ਸਾਂਭੀ ਸੁੰਭੀ ਵੀ ਚੰਗੀ ਆ। ਇਹ ਆ ਕਿ ਜਿਹੜੇ ਦਸ ਦਿਨ ਸਾਂਭਣੀ ਪੈਣੀ ਆ, ਉਸ ਹਿਸਾਬ ਨਾਲ ਸਾਂਭ ਛੱਡ ਕੇ ਜਿਹੜਾ ਇਹਦਾ ਮੁੱਲ ਵੀਰ ਜੀ ਉਹਨਾਂ ਨੇ ਕਰਤਾ। ਉਸ ਤਰ੍ਹਾਂ ਇਹ ਕਿ ਰਾਜੀ ਆ ਜਿਹੜੀ। ਤੇ ਮਿਲਕਮੇਨ ਵੀ ਇਹਦੀ ਦੇਖ ਸਕਦੇ ਚੰਗੀ ਆ। ਤੇ
ਗਾਂ ਭਾਜੀ ਬਣਨੀ ਬੜੀ, ਭਲਾ ਪੰਜਾਹ ਹਜ਼ਾਰ ਦੀ ਗਾਂ ਭਾਜੀ ਵਿਕ ਜੂ ਸਾਂਭ ਕੇ, ਠੰਡੀ ਬਹੁਤ ਜ਼ਿਆਦਾ, ਇਦਾਂ ਵੀ ਵਿਕ ਜੂ ਭਲਾ।
ਹਾਂਜੀ ਹਾਂਜੀ। ਤੇ ਇਹਦਾ ਮੁੱਲ?
ਤੁਹਾਨੂੰ ਦੱਸਿਆ ਹੀ ਆ ਸੈਂਤੀ ਦੀ, ਭਲਾ ਕੋਈ ਆਹ ਲੈ ਜੇ, ਕੋਈ ਆਹ ਲੈ ਜੇ, ਉਹ ਲੈ ਜੇ, ਦੇ ਦਾਂਗੇ।
ਇਹਦਾ ਵੀ ਸੈਂਤੀ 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 ਚੱਲੂਗਾ ਕੰਮ ਅੱਜ।
ਹਾਂਜੀ,
ਤੇ ਹੁਣ ਜਿਹੜੀ ਇੱਕ ਆਹ ਵੀ ਗੱਭਣ ਆ,
ਵੀ ਭਾਜੀ ਗੱਭਣ ਆ, ਦੂਜੇ ਸੂਏ ਵੈੜ ਠੰਡੀ ਬੜੀ ਹੈ।
ਇਹ ਵੀ ਕਾਫੀ ਖੂਬਸੂਰਤ ਆ, ਬੜੀ ਪਿਆਰੀ ਜੀ ਵੈੜ ਆ ਜਿਹੜੀ ਇਹ ਵੀ।
ਹਾਂਜੀ, ਸੂਆ ਦੂਜਾ ਜੀ ਭਾਜੀ ਇਹਦਾ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਪਹਿਲੇ ਸੂਏ ਘਰ ਵਾਲਿਆਂ ਪੰਦਰਾਂ ਸੋਲਾਂ ਲੀਟਰ ਦੱਸਿਆ ਜੀ, ਤੇ ਐਤਕੀ ਜਾਣਾ ਨਹੀਂ ਸਤਾਰਾਂ ਅਠਾਰਾਂ ਲੀਟਰ ਚਵਾਈ ਜਾਊ ਬਾਹਰ।
ਅੱਛਾ, ਤੋਰ ਦੋ ਫਿਰ ਇਹਨੂੰ। ਬਾਕੀ ਚੰਗੇ ਸੋਹਣੇ ਰੰਗ ਰੂਪ ਦੀ ਆ ਤੇ ਚੰਗੇ ਕੱਦ ਕਾਠ ਦੀ ਆ ਜਿਹੜੀ। ਬਾਕੀ ਇਹ ਆ ਕਿ ਜੇ ਤਿਆਰ ਹੋਣੀ ਆ ਥੱਲਿਓਂ।
ਅਜੇ ਭਾਜੀ ਹਫ਼ਤਾ ਲੈ ਜੂਗੀ ਵੈੜ ਇਹ ਵੀ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ ਪੰਜਾਹ ਹਜ਼ਾਰ ਕਰਦੇ ਜੇ, ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਪੰਤਾਲੀ ਦੀ ਦੇ ਦਈਏ?
ਕਿ ਹਜ਼ਾਰ ਖੰਡ ਹੋਰ ਛੱਡ ਦਈਏ?
ਤਰਤਾਲੀ ਹਜ਼ਾਰ ਪੂਰੇ ਦੀ ਭਾਜੀ।
ਅੱਛਾ, ਤਰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਕਰ ਦਾਂਗੇ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ, ਛੋਟ ਛਾੜ ਕਰ ਦੋਗੇ ਹਨਾ। ਤੇ ਬਾਕੀ ਇਹ ਆ ਕਿ ਕੱਪੜਾ ਆਪਣੀ ਇੱਥੋਂ ਪਾਸ ਕਰਕੇ
ਗੱਬਣਾ ਪਾਸ ਕਰਕੇ ਖੜੇ, ਸੂਈ ਭਲਾ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ, ਸਾਡੇ ਘਰ ਇੱਥੋਂ ਤਸੱਲੀ ਕਰੇ।
ਤੁਹਾਡੇ ਘਰੋਂ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।